ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ ਤੇ ਉਮੀਦ ਕਰਦੇ ਹਾਂ ਕਿ ਸਭ ਠੀਕ ਠਾਕ ਹੋਵੋਗੇ। ਉਹ ਆਪਣੇ ਵੱਲ ਵੇਖਣ ਦਾ ਵੀ ਜਦੋਂ ਕੈਮਰਾ ਚਾਲੂ ਕਰਦਾ ਸਾਰੇ ਵੇਖਣ ਦਾ ਵੀ। ਇਹ ਮਸ਼ੀਨ ਹੈਗੀ ਸਰੀਆ ਬਣਾਉਣ ਵਾਲੀ ਆ, ਫਰੇਮ ਫਰੂਮ ਜਿੰਨਾ ਛੋਟਾ ਮੋਟਾ ਸਰੀਆ ਬਣਾਉਂਦੀ ਹੈ। ਇੰਨਾ ਕੁ ਸਰੀਆ ਤੇ ਆ ਦੇ ਜਿੰਨਾ ਕੁ ਆਪਣਾ ਛੱਤ ਦੇ ਲੈਂਟਰ ਪੈ ਜਾਂਦਾ, ਉਨਾ ਕੁ ਇਹ ਬਰਬਾਦ ਹੀ ਇੱਥੇ ਹੋ ਗਿਆ। ਇੱਥੇ ਹੀ ਅਜੇ ਹੋ ਗਿਆ, ਪਤਾ ਨਹੀਂ ਪਲਾਂਟ 'ਚ ਕਿੰਨਾ ਕੁ ਹੋਇਆ। ਤੇ ਆਪਾਂ ਪਹੁੰਚ ਗਏ ਕਰੇਨਾਂ ਤੇ। ਅੱਜ ਆਪਾਂ ਸਾਰਾ ਦਿਨ ਕੀ ਕੀ ਕਰਦੇ ਹਾਂ ਦੇਖੋ ਵਾਹਿਗੁਰੂ। ਇਹਦਾ ਆਪਾਂ ਪਹਿਲਾਂ ਬੂਮ ਛੋਟਾ ਕਰਨਾ, ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਹੈਂ
ਮਿੱਟੀ ਡਲਵਾ ਨਹੀਂ ਰਿਹਾ।
ਹੈਂ ਤੂੰ ਤੇ ਦੀਂਦਾ ਹੀ ਨਹੀਂ ਖਲੋਤਾ ਤੇ ਕੈਮਰੇ 'ਚ ਨਹੀਂ ਦੇਖਦਾ। ਮਿਲਦੇ ਆ ਵੀ ਆਪਾਂ ਤੁਹਾਨੂੰ ਅੱਗੇ, ਜੁੜੇ ਰਹੋ ਆਪਣੇ ਨਾਲ। ਬੰਦੇ ਆਪਣੇ ਸਾਰੇ ਇੱਧਰ ਕਹਿੰਦਾ ਬੂਮ ਛੋਟਾ ਹੈ। हाँ, वीडियो बना रहा है। हाँ, आप भी आ रहे हैं वीडियो में। हमारी वीडियो देखते हो क्या?
नहीं।
नहीं देखा यूट्यूब?
नहीं देखा ही नहीं।
तो देखा करो ना। फोन है क्या?
हाँ।
आओ ना, सब्सक्राइब करो हमारा चैनल, देखा करो। ਇਹ ਮਤਲਬ ਕਰਦਾ ਬੂਮ ਛੋਟਾ। ਇਹ ਹੁਣ ਬੂਮ ਲਾ ਕੇ ਫਿਰ ਬੂਮ ਚੱਕਣਗੇ। YouTube ਨੂੰ ਕਰਨਾ, ਹਾਂ YouTube ਨੂੰ ਕਰਨਾ। ਲਓ ਵੀ ਇੱਕ ਸਬਸਕ੍ਰਾਈਬਰ ਆਪਾਂ ਨੂੰ ਮਿਲਿਆ। ਲਓ ਵੀ ਆਪਾਂ ਚੈਨਲ ਸਬਸਕ੍ਰਾਈਬ ਕਰ ਦਈਏ, ਫਿਰ ਮਿਲਦੇ ਹਾਂ ਤੁਹਾਨੂੰ। Hello, say hi.
Okay, what is the name?
Okay. Jugraj Sidhu, you are Rashad.
Uh, Svet, Russia. Yeah.
Oh, my blog, YouTube blog.
Yeah, very good. Very good. <laughs>
Oh, you are traveling?
Yeah, my traveling all India.
Oh, all India.
Two half months traveling.
Oh wow, very nice. ਲਓ ਵੀ ਮਿੱਤਰੋ, ਮਿਲਿਆ ਆਪਾਂ ਨੂੰ ਬੰਦਾ ਟਰੈਵਲਿੰਗ ਕਰਨ ਦਾ, ਪੂਰਾ ਪੰਜਾਬ ਇਹਦੇ ਵਿੱਚ ਕਰੂਗਾ, ਇੰਡੀਆ 'ਚ ਜਿੱਥੇ ਜਿੱਥੇ ਜਾਊਗਾ।
I'm going this Vipassana center for half. Yes,
You Punjab travelling?
yeah, yeah.
Okay, you are nice. ਹੁਣ ਚੈਨਲ ਨੂੰ ਕਿੱਦਾਂ ਕਹੀਏ ਸਾਡਾ ਸਬਸਕ੍ਰਾਈਬ ਕਰਾ ਦੇ। ਉਹ ਮਿਲਿਆ ਆਪਾਂ। Okay, thank you. ਓ ਵਾਹ, ਗੂਠਾ ਜਿਹਾ ਬੜਾ ਵਿਖਾਉਂਦਾ ਪੂਰੇ ਇੰਡੀਆ 'ਚ ਕਹਿੰਦਾ ਟਰੈਵਲ।
ਕਹਿੰਦਾ ਗੁੱਡ ਗੁੱਡ ਗੁੱਡ।
ਕਹਿੰਦਾ ਦੋ ਮੰਥ ਹੋ ਗਏ ਆ, ਪੂਰੇ ਇੰਡੀਆ 'ਚ ਟਰੈਵਲਿੰਗ ਕਰਨੀ ਹੈ। ਤੇ ਹਾਂ, ਤੇ ਬੰਦਾ ਸਹੀ।
ਮੈਂ how are you, ਕਹਿੰਦਾ ਗੁੱਡ।
ਚੱਲ ਜੇ ਆਪਾਂ ਉਧਰ ਨੂੰ ਜਾਣਾ ਤਾਂ ਫਿਰ ਛੱਡ ਆਉਣਾ ਸੀ। ਹੁਣ ਆਪਾਂ ਆਪਾਂ ਚੱਲੇ ਆ ਆਪਣੀ ਡਿਊਟੀ ਤੇ।
ਆਪਾਂ ਵਰਕ ਤੇ ਆ, ਵਰਕ ਤੇ।
ਅਸੀਂ ਡਿਊਟੀ ਤੇ ਆ ਹੁਣ, ਜੇ ਡਿਊਟੀ ਤੋਂ ਬਾਹਰ ਹੁੰਦੇ ਫਿਰ ਜਿੱਥੇ ਕਹਿੰਦਾ ਉੱਥੇ ਛੱਡ ਆਉਣਾ ਸੀ।
Wow, okay, thank you. ਬੰਦੇ ਕੋਈ ਸਾਡੇ ਨਾਲ ਆ ਵੀ ਬੈਠੇ ਆ, ਸਪੈਸ਼ਲ ਭਾਈ ਆਏ ਵਿੱਚ। ਅਸੀਂ ਇਹ ਉੱਡ ਜਾਂਦੇ ਕਈ ਵਾਰ ਸਮਾਨ ਚ।
ਨਹੀਂ ਨਹੀਂ, ਉੱਡਦੇ ਨਹੀਂ
ਨਹੀਂ ਉੱਡਦਾ। ਚੱਲ ਠੀਕ ਹੈ, ਕਾਂਟੋ ਫੁੱਲਾਂ ਦੇ ਰਹੇ।
ਕਾਂਟੋ ਫੁੱਲਾਂ ਦੇ ਜ਼ਿਆਦਾ। ਜਦੋਂ ਫੁੱਲਾਂ ਤੇ ਫੇਰ ਨਹੀਂ ਉੱਡਦੇ, ਫਿਰ ਮਸਤ ਜਿਹੇ ਹੋਏ।
ਅੱਛਾ ਠੀਕ ਹੈ।
ਨਾ ਲਾ ਕੇ ਐਵੇਂ ਤੇਰਾ ਕਹਿੰਦਾ ਕਹਿੰਦਾ ਨਾ ਐਵੇਂ ਤੇਰਾ ਕਹਿੰਦਾ ਚੈਨਲ ਸਾਡਾ ਕਰੋ
ਤੂੰ ਵੀ ਕਹਿ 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 ਸਾਡਾ ਚੈਨਲ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਕਹਿ, ਸਬਸਕ੍ਰਾਈਬ ਕਹਿ।
ਸਬਸਕ੍ਰਾਈਬ। ਐਵੇਂ ਥੋੜਾ ਕਨਵੇ ਕਰਿਆ ਕਹਿੰਦਾ, ਐਵੇਂ ਐਵੇਂ ਥੋੜਾ ਕਹਿੰਦਾ ਕਦੇ ਕਹਿੰਦਾ ਨਾ ਜਾਈ ਮਸਤਾਂ ਦੇ ਵੇੜੇ ਨੀ ਮਸਤ ਬਣਾ ਦੇਣਗੇ।
ਆ ਚੈਨਲ ਨੂੰ ਫੋਲੋ ਕਰੋ। ਨਹੀਂ ਜਾ ਕਹਿੰਦਾ ਗੂਠੇ ਤੇ ਕਹਿ, ਘੰਟੀ ਦੇ ਥੋੜਾ ਮਾਰੋ
ਘੰਟੀ ਤੇ ਥੋੜਾ ਮਾਰੋ ਜ਼ੋਰ ਦੇਣੀ।
ਯੋਰ ਦੇ ਲਈ ਬਲੌਗ ਵਾਵਾ ਸਬਸਕ੍ਰਾਈਬ ਕਰ ਲਓ ਸਾਡਾ।
ਐਵੇਂ ਥੋੜਾ ਕਹਿੰਦੇ ਨਾ ਜਾਈ ਮਸਤਾਂ ਦੇ ਵੇੜੇ ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਦੇ ਵੇੜੇ ਮਸਤ ਬਣਾ ਦੇਣਗੇ ਬੀਬਾ। ਆ ਵਿਚਾਰੀ ਸਾਡੀ ਮਿੱਟੀਓ ਮਿੱਟੀ ਹੋਈ ਕਰੇਨ ਖਲੋਤੀ,
ਇਹ ਇੱਥੇ ਕਾਹਦੇ ਖੜੀ ਕੀਤੀ ਉਹ? ਇਹ ਟਾਈਮ ਪਾਸ, ਇਹ ਟਾਈਮ ਪਾਸ
ਇਹਨੂੰ ਲੈਣ ਹੀ ਨਹੀਂ ਆਉਂਦੇ, ਟਰਾਲੇ ਹੀ ਨਹੀਂ ਆਉਂਦੇ। ਚਲੋ ਵੀ ਟਾਈਮ ਹੋ ਗਿਆ ਮਿੱਤਰੋ, ਸਾਡਾ ਬੰਦਾ ਵੀ ਰੋਟੀਆਂ ਚੁੱਕ ਲਿਆ ਪੂਰਾ ਥੈਲਾ ਤੇ ਰੋਟੀ ਵਾਲੀ ਗੱਡੀ ਦੇ ਦੁਆਲੇ ਪਏ ਕਿੱਦਾਂ ਆਏ।
ਆਪਾਂ ਬੜਾ।
ਬੰਦ ਕਰੀ ਮਾੜਾ ਜਿਹਾ। ਆਪਾਂ ਚੱਲੇ ਹੁਣ ਰੋਟੀ ਲੈ ਕੇ ਰੂਮ 'ਚ ਤੇ ਮਿਲਾਂਗੇ, ਮਿਲਦੇ ਤੁਹਾਨੂੰ ਰੂਮ 'ਚ ਜਾ ਕੇ। ਤੇ ਸਾਰੇ ਹੁਣ ਹੋਏ ਦੁਆਲੇ ਰੋਟੀਆਂ ਦੇ, ਹੈਲਡਰਿਆਂ ਦਾ ਵੀ ਉੱਤਰ ਉੱਤਰ ਕੇ ਤੁਰਿਆ ਜਾਂਦਾ।
ਲੈ ਭਈ ਮਿੱਤਰੋ, ਬੰਦਾ ਸਾਡਾ ਡੈ ਪਿਆ ਜੂਸ ਕੱਢਣ ਅੱਜ।
ਹਮਾਰਾ ਬਲੌਗ ਹੈ ਯੂਟਿਊਬ ਦਾ, ਆ ਜਾਓ ਵੀ ਜਿੰਨੇ ਲਾਉਣੇ
ਕਹਿੰਦਾ ਗੰਨੇ ਦਾ ਜੂਸ ਪੀਣਾ ਵਾ ਤੇ ਮੈਂ ਖਿਲਾਰ ਲਾ ਫਿਰ ਗੱਡੀ।
ਆ। ਹੱਥ ਨਾਲ ਹੱਥ ਨਾਲ ਕੱਢ ਕੇ ਸਗੋਂ।
ਗੱਡੀ ਸਾਡੀ ਉਹ ਲੱਗੀ।
ਆਏ ਹਾਏ ਹਾਏ ਹਾਏ,
ਅੱਜ ਜ਼ੋਰ ਪਰਖਿਆ ਜੋ ਪੁੱਤ।
ਜ਼ੋਰ ਕੀ ਪਰਖਣਾ, ਮਾਸਾ ਜ਼ੋਰ ਨਹੀਂ ਆਉਂਦਾ। ਗੰਨਿਆਂ 'ਚ ਰਸ ਹੀ ਨਹੀਂ ਹੈਗਾ,
ਗੰਨੇ ਆਈ ਸੁੱਕੇ ਸੁੱਕੇ।
सादा बनाना है कि उपवास वगैरह तो नहीं है ना?
ਨਹੀਂ, ਸਾਦਾ ਹੀ ਬਣਾਉਣਾ।
ਸਾਦਾ ਹੀ ਬਣਾਉਣਾ।
उपवास है।
ਇਹ ਉਹ ਦੂਸਰਾ ਨਹੀਂ, ਪੂਤਨਾ ਨਹੀਂ ਹੈ ਪੂਤਨਾ।
ਪੂਤਨਾ ਇਹਨੂੰ ਕੀ ਪਤਾ ਲੱਗਾ ਪੂਤਨਾ। ਉਹ ਹੈ ਨਿੰਬੂ ਹੈ ਕਿਆ?
वो नहीं, अदरक है और वो है पुदीना।
ਲੈ ਮਿੱਤਰੋ, ਪੀ ਲਓ, ਆ ਗਿਆ ਜੂਸ।
ਪੁਦੀਨਾ ਡਾਲ ਦੇ, ਅਦਰਕ ਔਰ ਪੁਦੀਨਾ ਡਾਲ ਥੋੜਾ। ਲੈ ਪੀ ਮਤਰਲਾ
ਵਲੋਗ ਵਲੋਗ ਬਣ ਲੱਗਾ ਤੇਰਾ।
ਸਬਜ਼ੀ ਬਣ ਲੱਗੀ ਏ।
ਮਿੱਤਰੋ, ਅੱਜ ਗੋਭੀ ਖਾ ਲਓ, ਮਟਰ ਖਾ ਲਓ,
ਵੈਰਾਈਟੀ ਗੋਭੀ, ਧਨੀਆ, ਗੰਢੇ, ਮਿਰਚਾਂ, ਅਦਰਕ, ਲਸਣ, ਟਮਾਟਰ, ਮਟਰ ਮਟਰ ਤੇ ਆਲੂ।
ਆਲੂ, ਤੇਲ ਤੇ
ਤੂੰ ਗਲਤ ਜਗ੍ਹਾ ਖੁਰਕਣ ਦਿਆ, ਗੱਲ ਮਾੜੀ, ਉਹ ਕੈਮਰੇ 'ਚ ਆ ਗਿਆ ਈ।
ਕੋਈ ਵੀ ਆਪਣੇ ਆਪਾਂ ਕੇ ਨਿਕਲੀ ਪਾਈ ਹੈ।
ਹਾਂ, ਠੀਕ ਆ,
ਹਾਂ,
ਚਲ ਬਣਾ ਫਿਰ ਸਬਜ਼ੀ, ਮੈਂ ਰੋਟੀ ਲੈ ਕੇ ਆਵਾਂ।
ਹੋਰ।
ਸਿਖਰ ਦੁਪਹਿਰ ਕਿੱਥੇ ਛੇ ਵਜੇ ਚੱਲੇ।